ਦਿਲਜੀਤ ਸਾਜ ਵੀਰਣਾ ਵਾਹਿਗੁਰੂ ਦੀ ਕਿਰਪਾ ਵੀਰਾ ਗਰਾਊਂਡ ਤੋਂ ਉੱਠਿਆ ਆਮ ਘਰ ਚੋਂ ਉੱਠ ਕੇ ਅੱਜ ਦੁਨੀਆ ਵਿੱਚ ਆਪਦਾ ਨਾਮ ਬਣਾਇਆ ਤੇ ਆਪਦੇ ਦਸਤਾਰ ਨੂੰ ਆਪਦੇ ਕਿਰਦਾਰ ਨੂੰ ਅੱਗੇ ਲੈ ਕੇ ਗਿਆ ਗੁਰੂ ਸਾਹਿਬ ਕਹਿੰਦੇ ਮੈਂ ਜਦੋਂ ਤੁਰਿਆ ਮੈਨੂੰ ਕੀ ਜਾਂਦੇ ਨੇ ਮਹਾਰਾਜ ਨੂੰ ਵੀ ਨਿੰਦਿਆ ਲੋਕਾਂ ਨੇ ਭਈ ਦਿਲਜੀਤ ਉਹ ਆਪਣੇ ਰਾਹ ਤੇ ਆ ਉਹਦਾ ਜਮੀਰ ਸੱਚਾ ਉਹਨੇ ਆਪਣੀ ਦੁਨੀਆ ਵਿੱਚ ਆਪਦੀ ਦਸਤਾਰ ਨੂੰ ਆਪਦੇ ਕਿਰਦਾਰ ਨੂੰ ਦੱਸਿਆ ਵੀ ਸਿੰਘ ਕਿਹੋ ਜਿਹੇ ਹੁੰਦੇ ਜਿਨੇ ਨਿੰਦਨਾ ਨਿੰਦੀ ਜਾਵੇ ਉਹ ਆਪਣੇ ਕਰਮ ਕਰ ਗਿਆ ਹਮੇਸ਼ਾ ਤੋਂ ਨਾਲ ਖੜਿਆ ਉਹਦਾ ਕਿੱਤਾ ਜਿਹਦਾ ਕਰਮਾ ਤਦ ਲੋਕਾਂ ਦਾ ਦਿਮਾਗ ਹੈ ਨਾ ਜਿਹੜਾ ਲੋਕਾਂ ਦਾ ਦਿਮਾਗ ਇੰਨਾ ਗਿਰ ਗਿਆ ਸੋਚ ਇੰਨੀ ਨਿਮੀ ਰੱਖ ਲਈ ਬਸ ਇੱਥੇ ਬੈਠੇ ਸਰਟੀਫਿਕੇਟ ਹੀ ਬੰਦ ਰਹਿੰਦੇ ਨੇ ਫਲਾਨਾ ਮਾੜਾ ਫਲਾਨਾ ਚੰਗਾ ਅਸਲ ਕਹਿੰਦੇ ਆ ਵੀ ਚੰਗਾ ਤੂੰ ਵੀ ਨਹੀਂ ਉਹ ਰਾਜਨੀਤਿਕ ਬੰਦਾ ਦਾ ਹੈ ਨਹੀਂ ਉਹਦਾ ਤਾਂ ਕਰਮਾ ਸਿਰਫ ਗਾਉਣਾ ਉਹਦਾ ਇਹੀ ਕੀਤਾ ਤੇ ਕੀਤਾ ਉਹਦਾ ਧਰਮ ਤੇ ਉਹ ਆਪਣੇ ਧਰਮ ਨੂੰ ਕਦੇ ਛੱਡੂਗਾ ਤੇ ਜਿਵੇਂ ਹੁਣ ਦਿਲਜੀਤ ਨੂੰ ਵੀ ਲੋਕੀ ਨਿੰਦਦੇ ਪਏ ਐ ਇੱਕ ਉਹ ਪੱਗ ਦਾ ਮਾਣ ਵਧਾ ਰਿਆ ਆਪਣੇ ਪੰਜਾਬ ਦਾ ਮਾਣ ਵਧਾ ਰਿਆ ਤੇ ਉਹਨੂੰ ਲੋਕੀ ਨਿੰਦਦੇ ਪਏ ਕਿਉਂ ਜੀ ਦੇਖੋ ਹੁਣ ਦਿਲਜੀਤ ਦੇਖੋ ਦਿਲਜੀਤ ਸਾਂਝ ਵੀਰਣਾ ਵਾਇਰੋਧੀ ਕਰਪਾ ਵੀਰਾ ਗਰਾਊਂਡ ਤੋਂ ਉੱਠਿਆ ਹਮ ਆਮ ਘਰ ਚੋਂ ਉੱਠ ਕੇ ਅੱਜ ਦੁਨੀਆ ਵਿੱਚ ਆਪਦਾ ਨਾਮ ਬਣਾਇਆ ਤੇ ਆਪਦੇ ਦਸਤਾਰ ਨੂੰ ਆਪਦੇ ਕਰਦਾਰ ਨੂੰ ਅੱਗੇ ਲੈ ਕੇ ਗਿਆ ਮੈਂ ਤਾਂ ਅਕਸਰ ਗੱਲ ਕਰਦਾ ਦਿਲਜੀਤ ਵੀਰਾ ਮੈਨੂੰ ਦੇਖੋ ਇਹਨਾਂ ਸੰਗ ਚੰਗਿਆਈਆਂ ਬਰਿਆਈਆਂ ਫਿਰ ਉੱਥੇ ਆ ਜਾਣੀਆਂ ਗੱਲ ਉਹਨੂੰ ਨਿੰਦਨਾ ਦਾ ਦੇਖੋ ਨਿੰਦਾ ਕਰੇ ਸੋ ਹਮਰਾ ਮੀਤ ਹੁਣ ਮੈਨੂੰ ਵੀ ਕਈ ਇੱਥੇ ਮੈਨੂੰ ਕਈ ਕਹਿੰਦੇ ਵੀ ਤੁਹਾਨੂੰ ਬਹੁਤ ਨਿੰਦਦੇ ਨੇ ਤੁਹਾਡੀ ਚਰਚਾ ਬਹੁਤ ਹੁੰਦੀ ਮੈਨੂੰ ਕਈ ਬੰਦੇ ਕਹਿੰਣਗੇ ਮੈਂ ਕਹਿੰਦਾ ਨਿੰਦੀ ਤਾਂ ਸਾਨੂੰ ਵੀ ਜਾਂਦੇ ਨੇ ਮਹਾਰਾਜ ਕਹਿੰਦੇ ਕੋਈ ਆਖੇ ਭੂਤ ਨਾ ਕੋਈ ਆਖੇ ਬੇਤਾਲਾ ਕੋਈ ਆਖੇ ਆਦਮੀ ਨਾਨਕ ਵਿਚਾਰਾ ਗੁਰੂ ਸਾਹਿਬ ਕਹਿੰਦੇ ਮੈਂ ਜਦੋਂ ਤੁਰਿਆ ਮੈਨੂੰ ਕੀ ਜਾਂਦੇ ਨੇ ਮਹਾਰਾਜ ਨੂੰ ਵੀ ਨਿੰਦਿਆ ਲੋਕਾਂ ਨੇ ਜਦੋਂ ਪਾਸ਼ਾ ਜੀ ਨੇ ਸੀਸ ਮੰਗੇ ਨਾ ਆਪਾਂ ਜ਼ਿਕਰ ਕਰਾਂਗੇ ਅੱਗੇ ਜਦੋਂ ਗੁਰੂ ਸਾਹਿਬ ਜੀ ਨੇ 1699 ਈਸਵੀ ਦੇ ਵਿੱਚ ਸੀਸ ਮੰਗਿਆ ਕਿ ਮੈਨੂੰ ਪੰਜ ਸਿਰ ਚਾਹੀਦੇ ਆ ਬਾਲੇ ਲੋਕ ਉੱਥੇ ਵੱਡੇ ਵੱਡੇ ਜਾ ਕੇ ਮਾਤਾ ਨੂੰ ਲਾਂਬਾ ਲੈ ਕੇ ਚਲੇ ਗਏ ਸੀ ਮਾਤਾ ਗੁਜਰੀ ਨੂੰ ਕਿਤੇ ਸੀ ਗੁਰੂ ਸਾਹਿਬ ਜੀ ਨੂੰ ਕੋਈ ਦਿਮਾਗ ਖੀ ਹੋ ਗਿਆ ਇਹ ਤਸੀਸ ਮੰਗਣ ਲੱਗ ਗਏ ਮਹਾਰਾਜ ਦੀ ਨਿੰਦਿਆ ਕਰਨ ਲੱਗ ਜਾਂਦੇ ਸੀ ਬੜੇ ਇਹੋ ਜਿਹੇ ਜ਼ਿਕਰ ਆਉਂਦੇ ਨੇ ਇਤਿਹਾਸ ਸੋ ਨਿੰਦਣਾ ਨੇ ਕਰੀ ਜਾਣੇ ਭਈ ਦਲਜੀਤ ਉਹ ਆਪਣੇ ਰਾਹ ਤੇ ਆ ਉਹਦਾ ਜਮੀਰ ਸੱਚਾ ਉਹਨੇ ਆਪਣੀ ਦੁਨੀਆ ਵਿੱਚ ਆਪਦੀ ਦਸਤਾਰ ਨੂੰ ਆਪਦੇ ਕਿਰਦਾਰ ਨੂੰ ਦੱਸਿਆ ਵੀ ਸਿੰਘ ਕਿਹੋ ਜਿਹੇ ਹੁੰਦੇ ਆ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਮੈਨੂੰ ਪਰਸਨਲੀ ਵੀਰ ਨਾਲ ਬਹੁਤ ਪਿਆਰ ਆ ਜਿਹਨੇ ਨਿੰਦਣਾ ਨਿੰਦੀ ਜਾਵੇ ਉਹ ਆਪਣੇ ਕਰਮ ਕਰ ਗਿਆ ਹਮੇਸ਼ਾ ਤੋਂ ਨਾਲ ਖੜਿਆ ਉਹਦਾ ਕਿੱਤਾ ਜਿਹਦਾ ਕਰਮ ਕੱਲ ਨੂੰ ਅੱਗੇ ਗੱਲ ਕਰਦਾ ਵੀ ਸਾਈ ਮੀਆਂ ਮੀਰ ਜੀ ਤੇ ਗੁਰੂ ਸਾਹਿਬ ਦੇ ਕੋ ਸਾਈ ਮੀਆਂ ਮੀਰ ਜੀ ਤੋਂ ਨਹੀਂ ਪੱਥਰ ਰਖਾਇਆ ਹੂੰ ਗੁਰੂ ਸਾਹਿਬ ਜੀ ਨੇ ਸ੍ਰੀ ਹਰਮੰਦਰ ਸਾਹਿਬ ਜੀ ਦਾ ਜੇ ਅੱਜ ਦੇ ਲੋਕ ਹੁੰਦੇ ਉਹਨਾਂ ਨੇ ਕਹਿਣਾ ਸੀ ਗੁਰੂ ਸਾਹਿਬ ਤੇ ਸਾਈ ਮੀਆਂ ਮੀਰ ਵੀ ਏਜੰਸੀਆਂ ਦੇ ਬੰਦੇ ਨੇ ਮੈਟੈਰਲਟੀ ਦਿਮਾਗ ਇਥੋਂ ਤੱਕ ਅਕਰ ਲੋਕਾਂ ਦਾ ਦਿਮਾਗ ਹੈ ਨਾ ਜਿਹੜਾ ਲੋਕਾਂ ਦਾ ਦਿਮਾਗ ਇੰਨਾ ਗਿਰ ਗਿਆ ਸੋਚ ਇੰਨੀ ਨਿਮੀ ਰੱਖ ਲਈ ਬਸ ਇੱਥੇ ਬੈਠੇ ਸਰਟੀਫਿਕੇਟ ਹੀ ਬੰਦਦੇ ਰਹਿੰਦੇ ਨੇ ਫਲਾਣਾ ਮਾੜਾ ਫਲਾਣਾ ਚੰਗਾ ਅਸਲ ਕਹਿੰਦੇ ਆ ਵੀ ਚੰਗਾ ਤੂੰ ਵੀ ਨਹੀਂ ਜਿਵੇਂ ਸਿੱਧੂ ਨੇ ਗਾਣੇ ਜਗਿਆ ਸੀ ਨਾ ਤੁਸੀਂ ਸਭ ਨਾਲੋਂ ਮਾੜੇ ਗੱਲ ਮੰਨਦੇ ਨਹੀਂ ਕਾ ਤੂੰ ਕਹਿੰਦਾ ਵੇ ਤੁਸੀਂ ਮੰਨਦੇ ਨਹੀਂ ਮੈਂ ਉਹਦਾ ਕਹਿਣਾ ਮਤਲਬ ਇਹ ਸੀ ਵੀ ਤੁਸੀਂ ਸਾਰੀ ਪਾਰਟੀਆਂ ਨੂੰ ਨਿੰਦਗੋ ਹੀ ਜਾਂਦੇ ਆ ਤੁਸੀਂ ਹੁਣ ਇਹਨਾਂ ਨੂੰ ਸਲਾਲੇ ਹੁਣ ਉਹਨਾਂ ਨੂੰ ਵੀ ਨਿੰਦਦੇ ਆ ਨਾ ਉਹ ਤਾਂ ਇਹ ਕਹਿੰਦਾ ਵੀ ਆਪ ਸਭ ਨਾਲੋਂ ਮਾੜੇ ਗੱਲ ਮੰਨਦੇ ਨਹੀਂ ਕਹਤੋਂ ਵੀ ਆਪਾਂ ਸਾਰਿਆਂ ਨਾਲੋਂ ਮਾੜੇ ਆਪਾਂ ਆਪ ਆ ਜਦੋਂ ਆਪਾਂ ਐਂ ਉਂਗਲ ਕਰਦੇ ਆ ਮੈਂ ਤੁਹਾਡੇ ਨਹੀਂ ਉਂਗਲ ਕਰਦਾ ਵੀ ਤੁਸੀਂ ਮਾੜੇ ਹੋ ਤਾਂ ਤਿੰਨ ਮੇਰੇ ਨਹੀਂ ਆ ਵੀ ਤੂੰ ਕਿੰਨਾ ਕਿ ਚੰਗਾ ਬਈ ਗੋਠਾ ਤਾਂ ਉਹਨੂੰ ਜਾਈ ਜਾਂਦਾ ਵੀ ਨਾ ਤਾਂ ਉਹਦਾ ਹੀ ਸੱਚਾ ਉਹ ਤੂੰ ਲੈਂਦਾ ਨਹੀਂ ਸੋ ਨਿੰਦੀ ਜਾਓ ਬਾਈ ਦਲਜੀਤ ਚੜ੍ਹਦੀ ਕਲਾ ਦਾ ਪੂਰਾ ਬਾਈ ਦੇ ਨਾਲ ਵੀ ਜਿਹੜੇ ਸਿੰਘ ਰਹਿੰਦੇ ਨੇ ਮੇਰਾ ਤਾਂ ਬਹੁਤ ਮਾਣ ਖੁਸ਼ ਹੁੰਦਾ ਦਾੜੇ ਪ੍ਰਕਾਸ਼ ਹੁੰਦੇ ਨੇ ਚੜ੍ਹਦੀ ਕਲਾ ਵਾਲੇ ਸਿੰਘ ਨੇ ਤੇ ਹਮੇਸ਼ਾ ਉਹ ਨਾਲ ਖੜਿਆ ਵੀ ਭਾਵੇਂ ਅੱਜ ਪਿਛਲੇ ਧਰਨੇ 'ਚ ਵੀ ਉਹ ਖੜਿਆ ਹੁਣ ਵੀ ਫਾਈਨੈਂਸ਼ੀਅਲੀ ਤੌਰ ਤੇ ਵੀ ਖੜਿਆ ਦੇਖੋ ਤਿੰਨ ਕਹਿੰਦੇ ਮਾਨਸਿਕ ਹੁੰਦਾ ਸਮਾਜਿਕ ਹੁੰਦਾ ਤੇ ਆਹ ਰਾਜਨੀਤਿਕ ਹੁੰਦਾ ਤਿੰਨ ਪੱਖ ਵਰਤਦੇ ਨੇ ਸਮਾਜ ਦੇ ਵਿੱਚ ਠੀਕ ਆ ਉਹ ਰਾਜਨੀਤਿਕ ਬੰਦਾ ਤਾਂ ਹੈ ਨਹੀਂ ਉਹ ਉਹਦਾ ਤਾਂ ਕਰਮਾ ਸਿਰਫ ਗਾਉਣਾ ਉਹਦਾ ਇਹ ਹੀ ਕੀਤਾ ਤੇ ਕੀਤਾ ਉਹਦਾ ਧਰਮ ਤੇ ਉਹ ਆਪਣੇ ਧਰਮ ਨੂੰ ਕਦੇ ਛੱਡੂ ਨਹੀਂ ਕਿਤੇ ਜਾ ਕੇ ਕਿਤੇ ਬੈਠਣ ਦਾ ਬੰਦਾ ਮਾੜਾ ਨਹੀਂ ਹੁੰਦਾ ਅੱਗੇ ਮੈਂ ਗੱਲ ਕੀਤੀ ਭਾਈ ਸਵੇਗ ਸਿੰਘ ਸਰਕਾਰ ਵਿੱਚ ਰਹਿੰਦੇ ਸੀਗੇ ਉਸ ਟਾਈਮ ਦੇ ਸਿੱਖ ਉਹਨਾਂ ਨੂੰ ਵੀ ਮਾੜਾ ਕਹਿੰਦੇ ਹੋਣਗੇ ਪਰ ਉਹਨਾਂ ਦੀ ਜ਼ਿੰਦਗੀ ਜਿਉਣ ਨੇ ਲੋਕਾਂ ਨੇ ਆਪ ਹੀ ਫੈਸਲਾ ਕਰਤਾ ਵੀ ਉਹ ਚੰਗੇ ਸੀ ਮਾੜੇ ਸੀ ਉਹ ਗੁਰੂ ਦੇ ਦਰਗਾਹ ਚ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਉਹ ਆਪ ਦਾ ਮੁਖ ਉਜਲ ਲੈ ਕੇ ਗਏ ਨੇ ਸੋ ਭਾਈ ਦਰਜੀਤ ਚੜਦੀ ਕਲਾ ਚ ਰਹੇ ਪੂਰਾ ਇਸੇ ਤਰ੍ਹਾਂ ਉਹਦੀ ਅਖਰੀ ਜੀ ਵੀ ਆ ਵੀ ਮੈਂ ਇੱਕ ਦਿਨ ਅਮਰਤ ਵੀ ਸ਼ਕਾ ਤੇ ਮੈਂ ਇਸ ਰੂਪ ਵਿੱਚ ਵੀ ਆਵਾਂ ਤੇ ਮੈਂ ਵੀਰ ਨੂੰ ਕਹੂੰਗਾ ਵੀ ਮੇਰੀ ਤੇਰੇ ਲਈ ਦਿਲ ਤੋਂ ਅਰਦਾਸ ਆ ਤभी ਮੈਂ ਤੈਨੂੰ ਇੱਕ ਦਿਨ ਇਸ ਸਰੂਪ ਵਿੱਚ ਵੇਖਾਂ ਤਾਂ ਹੋਰ ਮਨਖੁਸ਼ ਹੋਊਗਾ ਪਰ ਚੜ੍ਹਦੀ ਕਲਾ 'ਚ ਰਹਿ ਡਟਿਆ ਰਹਿ ਸੱਚ ਦੀ ਆਵਾਜ਼ ਬੁਲੰਦ ਜ਼ਰੂਰ ਕਰੋ ਜਿਹੜੇ ਗਾਇਕ ਵੀਰ ਨੇ ਤੁਹਾਡੇ ਹੱਥ ਕਲਮ ਹੂੰ ਤੁਸੀਂ ਢਾਡੀ ਹੋ ਕੌਮ ਦੇ ਤੁਹਾਡੀ ਕਲਮ ਨੇ ਅਸਰ ਕਰਨਾ ਹੀ ਕਰਨਾ ਜਿਵੇਂ ਕਰਨ ਔਜਲੇ ਨੇ ਕਿਹਾ ਸੀ ਨਾ ਸੰਤ ਸਿੰਘ ਮਸਕੀਨ ਜੀ ਦਾ ਜ਼ਿਕਰ ਕੀਤਾ ਉਹਨੇ ਤਾਂ ਲੋਕ ਭੈਣਾ ਕੁੜੀਆਂ ਸੁਣਨ ਲੱਗਿਆ ਸੰਤ ਸਿੰਘ ਮਸਕੀਨ ਨੂੰ ਸਾਡੇ ਸਿੱਧੂ ਬਾਈ ਨੇ ਦੇਖੋ ਹਰੀ ਸਿੰਘ ਨਲੂਆ ਦਾ ਜ਼ਿਕਰ ਕੀਤਾ ਆਪਾਂ ਅੱਜ ਉਹਨਾਂ ਦਾ ਇਤਿਹਾਸ ਸਾਂਝਾ ਕੀਤਾ ਤਾ ਉਦੋਂ ਬਾਅਦ ਹਰੀ ਸਿੰਘ ਨਲੂਆ ਬਾਰੇ ਜਾਣਨ ਲੱਗੇ ਉਹਨਾਂ ਨੇ ਐਸਵਾਈਐਲ ਵਿੱਚ ਜ਼ਿਕਰ ਕੀਤਾ ਸਿੰਘਾਂ ਦਾ ਤਾਂ ਲੋਕੋਨਾਂ ਬਾਰੇ ਜਾਣਨ ਲੱਗੇ ਵੀ ਇਹ ਕੌਣ ਸੀਗੇ ਸੋ ਤੁਹਾਡੇ ਹੱਥ ਕਲਮ ਆ ਇਹਨੂੰ ਕਲਮ ਨੂੰ ਸਿੱਧੇ ਪਾਸੇ ਲੈ ਕੇ ਆਓ ਕੋਈ ਚੰਗਾ ਕਰਮ ਕਰਗੇ